ਪ੍ਰਧਾਨ ਜੀ ਇਸ ਸਮਾਜ ਦੀ ਗੁੜੀਆਂ ਵੱਲੋਂ ਅੱਜ ਵਿਧਾਨ ਸਭਾ ਦਾ ਜਿਹੜਾ ਪੇਪਰ ਕਲੀਅਰ ਕੀਤਾ ਗਿਆ ਉਸ ਬਾਰੇ ਕੀ ਕਹਿਣਾ ਚਾਹੂਗਾ ਪਹਿਲਾਂ ਤਾਂ ਮਲੋਟ ਹਲਕੇ ਨੂੰ ਸਾਰੇ ਲੋਕ ਵਧਾਈ ਦੇ ਪਾਤਰ ਹੈ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਨੂੰ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੋ ਦੀਪਕ ਸਾਡੀ ਬੇਟੀ ਸਾਡੀ ਰਾਤਕਾ ਰਾਤਕਾ ਬੇਟੀ ਸਾਡੀ ਜੋ ਮਲੋਟ ਹਲਕੇ ਦਾ ਔਰ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ ਕਿ ਗਰੀਬ ਪਰਿਵਾਰ ਦੇ ਵਿੱਚੋਂ ਜੋ ਵਿਧਾਨ ਸਭਾ ਦਾ ਪੇਪਰ ਪਾਸ ਕਰਕੇ ਇਹਨਾਂ ਨੂੰ ਮੌਕਾ ਮਿਲਿਆ ਇੱਕ ਬਹੁਤ ਵੱਡੀ ਗਰਭ ਦੀ ਗੱਲ ਹੈ ਮਾਤਾ ਪਿਤਾ ਲਈ ਔਰ ਸਾਡੇ ਮਲੋਤ ਹਲਕੇ ਦੇ ਲਈ ਜਿਵੇਂ ਸਿਵਿਤਰੀ ਬਾਈ ਫੁੱਲੇ ਜੀ ਸਿਵਿਤਰੀ ਬਾਈ ਫੁੱਲੇ ਜੀ ਦਾ ਬੜਾ ਯੋਗਦਾਨ ਸੀਗਾ ਕਿ ਨਾਰੀ ਸ਼ਕਤੀ ਪਹਿਲਾਂ ਸਾਡੀ ਭੈਣ ਮਾਤਾ ਮਹਿਲਾ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਨੇ ਟੀਚਰ ਬਣੇ ਸੀ ਤੇ ਉਹ ਸਿੱਖਿਆ ਦੇ ਮਤਲਬ ਉਹ ਵੀ ਕਹਿੰਦਾ ਭਾਵ ਹੈ ਕਿ ਮੇਰਾ ਇੱਕ ਧੀਆ ਨੂੰ ਆਪਾਂ ਨੂੰ ਪੜਾਉਣਾ ਚਾਹੀਦਾ ਤੇ ਈਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਕਿਉਂਕਿ ਅੱਜ ਉਹ ਕਰਕੇ ਵੀ ਦਿਖਾਤਾ ਇਸ ਬੇਟੀ ਨੇ ਸਾਡੀ ਮਲੋਟ ਹਲਕੇ ਦੇ ਕਿਨਾਰ ਰੋਸ਼ਨ ਕੀਤਾ ਕਿ ਬਹੁਤ ਵੱਡੀ ਦੇਣ ਜਿਹੜੀ ਹੈ ਸਾਡੀ ਇੱਕ ਕਲਮ ਦੀ ਹੈ ਜੋ ਬਾਬਾ ਸਾਹਿਬ ਕਹਿੰਦੇ ਸੀਗੇ ਵੀ ਪੜੂਗਾ ਜੋ ਲਿਖੂਗਾ ਅਧਿਕਾਰ ਜੋ ਹੈਗਾ ਵੀ ਹੁਣ ਆ ਟਾਈਮ ਦੇ ਵਿੱਚ ਜਿਹੜੀ ਸਿੱਖਿਆ ਹੈਗੀ ਹੈ ਬਹੁਤ ਵੱਡੀ ਚੀਜ਼ ਹੈਗੀ ਹੈ ਕਿ ਇਸ ਕਰਕੇ ਅੱਜ ਵਧਾਈ ਦੇ ਪਾਤਰ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਮੈਂ ਵਧਾਈ ਦੇਣਾ ਚਾਹਣਾ ਸਾਡੀ ਰੀਪਬਲਿਕਨ ਪਾਰਟੀ ਆਫ ਇੰਡੀਆ ਵੱਲੋਂ ਔਰ ਮਲੋਟ ਹਲਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੀਆਂ ਧੀਆਂ ਕਿਸੇ ਨਾਲ ਉਹ ਘਟ ਨਹੀਂ ਗਿਆ ਤੇ ਬੇਟੀਆਂ ਨੂੰ ਪੜਾਉਣਾ ਚਾਹੀਦਾ ਹੈ ਤੇ ਜਾਗਰੂਤ ਹੋਣਾ ਚਾਹੀਦਾ ਹੈ ਤੇ ਨਾਲ-ਨਾਲ ਮੈਂ ਬੇਟੀ ਨੂੰ ਜੋ ਇਹ ਵੀ ਬਲਾਕੀ ਹੈ ਕਿ ਵਿਧਾਨ ਸਭਾ ਦੇ ਵਿੱਚ ਮੌਕਾ ਮਿਲੇ ਤਾਂ ਸੁਵਿਤਰੀਬਾਈ ਪੂਲੇ ਬਾਰੇ ਤੇ 바ਬਾ ਭੀਮਰਾਏ ਡਾਕਟਰ ਅੰਬੇਦਕਰ ਬਾਰੇ ਉੱਤੇ ਜ਼ਰੂਰ ਜਾਣਨਾ ਪੋਣਾ ਕਿ ਆਪਣੇ ਬਲੋਡ ਦੇ ਵਿੱਚ ਤੇ ਆਪਣੇ ਪੰਜਾਬ ਦੇ ਵਿੱਚ ਜਿਹੜਾ ਲੜਕੀਆਂ ਦੇ ਨਾਲ ਹਤਿਆਚਾਰ ਸੋਸ਼ਣ ਹੋ ਰਿਹਾ ਉਹਦੇ ਬਾਰੇ ਤੁਸੀਂ ਗੱਲਬਾਤ ਜ਼ਰੂਰ ਰੱਖਣੀ ਹੈ